ਦਵਾਈਆਂ ਵਾਲੀ ਦੁਕਾਨ ਦੇ ਉੱਤੇ ਬੈਠਾ ਹੁੰਦਾ ਹੈ। ਅਚਾਨਕ ਪੰਦਰਾਂ ਤੋਂ ਵੀਹ ਮੁੰਡੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਫੜੇ ਹੁੰਦੇ ਨੇ, ਉਸ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਬਿਨਾਂ ਕੋਈ ਗੱਲ ਕੀਤੇ ਥੱਪੜ ਮਾਰਨੇ ਸ਼ੁਰੂ ਕਰ ਦਿੰਦੇ ਨੇ। ਤਾਂ ਮੌਕੇ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਕੋਟਕਪੂਰਾ ਦੀਆਂ ਤਸਵੀਰਾਂ ਨੇ ਕਿ ਜਿੱਥੇ ਇੱਕ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਪੰਦਰਾਂ ਤੋਂ ਵੀਹ ਨੌਜਵਾਨਾਂ ਦੇ ਵੱਲੋਂ ਜੋ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੀਟਨਾਸ਼ਕ ਦਵਾਈਆਂ ਦੀ ਦੁਕਾਨ ਦੇ ਉੱਤੇ ਇਹ ਹਮਲਾ ਕੀਤਾ ਹੈ। ਤਾਂ ਹਮਲੇ ਦਾ ਕਾਰਨ ਕੀ ਰਿਹਾ ਹੈ? ਕੋਈ ਨਿੱਜੀ ਰੰਜਿਸ਼ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ? ਪੁਲਿਸ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ, ਪਰ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਇਸ ਵਿਅਕਤੀ ਦਾ ਇਲਜ਼ਾਮ ਹੈ, ਜਿਸ ਤੇ ਕਿ ਕੁੱਟਮਾਰ ਕੀਤੀ ਗਈ ਹੈ, ਕਿ ਉਹ ਅਵਾਰਾ ਕੁੱਤਿਆਂ ਨੂੰ ਦੁੱਧ ਦੁੱਧ ਪਿਲਾਉਣ ਦਾ ਕੰਮ ਕਰਦਾ ਹੈ ਤੇ ਇਸ ਵੇਲੇ ਜਦੋਂ ਉਹਨਾਂ ਨੇ ਵੇਖਿਆ ਕਿ ਮੰਡੀ ਦੇ ਵਿੱਚ ਕੁੱਤੇ ਨਹੀਂ ਸਨ, ਤਾਂ ਉਹ ਜੋ ਹੈ ਆਪਣੇ ਨਾਲਦਿਆਂ ਨੂੰ ਉਹਨਾਂ ਡੋਗੀਜ਼ ਦੇ ਬਾਰੇ ਪੁੱਛਣ ਲੱਗ ਜਾਂਦਾ ਹੈ ਤੇ ਇਸ ਤੋਂ ਬਾਅਦ ਇੱਕ ਦੂਜੇ ਦੇ ਉੱਤੇ ਉਹਨਾਂ ਕੁੱਤਿਆਂ ਨੂੰ ਭਜਾਉਣ ਦੇ ਦੋਸ਼ ਲਗਾਏ ਜਾਂਦੇ ਨੇ। ਤਾਂ ਇੱਥੋਂ ਹੀ ਸਾਰਾ ਮਾਮਲਾ ਉਲਝ ਜਾਂਦਾ ਹੈ, ਜਿਸ ਤੋਂ ਬਾਅਦ ਜਿੱਥੇ ਬਹਿਸ ਹੁੰਦੀ ਹੈ, ਇਸ ਤੋਂ ਇਲਾਵਾ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸੇ ਵਿਅਕਤੀ ਦੇ ਵੱਲੋਂ ਜਿਸ ਦੇ ਨਾਲ ਇਹ ਬਹਿਸ ਹੋਈ ਸੀ, ਉਸ ਦੇ ਵੱਲੋਂ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਕੀਟਨਾਸ਼ਕ ਦਵਾਈਆਂ ਦੀ ਦੁਕਾਨ ਦੇ ਉੱਤੇ ਬਾਹਰ ਦੋ ਮੁੰਡੇ ਬੈਠੇ ਹੁੰਦੇ ਨੇ। ਅਚਾਨਕ ਇਹ ਪੰਦਰਾਂ ਤੋਂ ਵੀਹ ਮੁੰਡੇ ਅੰਦਰ ਦਾਖਲ ਹੁੰਦੇ ਨੇ ਤੇ ਸਿੱਧਾ ਜੋ ਕਾਊਂਟਰ ਦੇ ਉੱਤੇ ਵਿਅਕਤੀ ਬੈਠਾ ਹੁੰਦਾ, ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ।
ਬਾਈ, ਜਿਹੜੀ ਅੱਜ ਦੁਕਾਨ ਤੇ ਗੁੰਡਾਗਰਦੀ ਹੋਈ ਹੈ, ਇਹ ਕੀ ਸਾਰਾ ਮਸਲਾ ਹੈ ਤੇ ਕੀ ਗੱਲਬਾਤ ਹੋਈ?
ਹਾਂਜੀ। ਮਸਲਾ ਭਾਈ ਸਾਹਿਬ ਪਤਾ ਕੀ ਹੈ ਵੀ ਸ਼ਰਾਫਤ ਦਾ ਜ਼ਮਾਨਾ ਖਤਮ ਹੋ ਗਿਆ। ਹੁਣ ਤਾਂ ਐਂ ਲੱਗਦਾ ਵੀ ਆਪਾਂ ਨੂੰ ਅਸੀਂ ਪੰਜਾਬ 'ਚ ਨਹੀਂ ਰਹਿ ਰਹੇ, ਬਿਹਾਰ 'ਚ ਰਹਿ ਰਹੇ ਹਾਂ। ਔਰ ਜੇ ਇਸ ਤਰ੍ਹਾਂ ਹੀ ਚੱਲੂਗਾ ਤਾਂ ਸ਼ਰੀਫ ਲੋਕ ਅਸੀਂ ਰਹਿ ਹੀ ਨਹੀਂ ਸਕਦੇ। ਸੁਬਾਹ ਬੇਟੇ ਕੋਲੇ ਅਸੀਂ ਗਿਆਰਾਂ ਵਜੇ ਦੇ ਲਗਭਗ ਦੁਕਾਨ ਖੋਲ੍ਹਦੇ ਹਾਂ। ਉਹਦੇ ਕੋਲੇ ਇੱਕ ਲੜਕਾ ਆ ਕੇ ਕਹਿੰਦਾ ਬਈ ਤੁਸੀਂ ਸਾਡੇ ਇੱਥੋਂ ਕੁੱਤੇ ਚੱਕੇ ਆ। ਉਹ ਕਹਿੰਦਾ ਸਾਡਾ ਕੁੱਤਿਆਂ ਨਾਲ ਕੀ ਮਤਲਬ ਹੈ? ਕਹਿੰਦਾ ਕੋਈ ਨਹੀਂ, ਫਿਰ ਮੈਂ ਤੈਨੂੰ ਸਮਝੂੰਗਾ। ਉਹਦੇ ਨਾਲ ਗਾਲਾਂ ਗੂਲਾਂ ਕੱਢ ਕੇ ਚਲਾ ਗਿਆ। ਉਹਦਾ ਮੇਰੇ ਕੋਲ ਫੋਨ ਆਇਆ, ਮੈਂ ਕਿਹਾ ਯਾਰ ਕੋਈ ਕੋਈ ਨਸ਼ੇੜੀ ਹੋਊਗਾ, ਚਲ ਆਪਾਂ ਕਾਹਨੂੰ ਪੁਲਿਸ ਵਾਲਸ ਨੂੰ ਕਹਿਣਾ। ਅੱਧੇ ਘੰਟੇ ਬਾਅਦ ਅਰਾਊਂਡ ਪੰਦਰਾਂ ਵੀਹ ਮਲੰਗ ਆਏ ਆ, ਉਹਨੂੰ ਪੂਰਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਨੇ ਰੱਜ ਕੇ, ਇੱਟਾਂ ਨਾਲ ਡ- ਬੈਂਚ ਚੱਕ ਕੇ ਉੱਥੇ ਬੈਂਚ ਮਾਰੇ ਆ, ਰੋਡ ਉਹਨਾਂ ਕੋਲੇ ਸੀ, ਜਿੰਨਾ ਕੁ ਉਹ ਕੁੱਟ ਸਕਦੇ ਸੀ ਉਹਨਾਂ ਕੁੱਟਿਆ। ਪਹਿਲਾਂ ਦੁਕਾਨ 'ਚ ਅੰਦਰ ਕੁੱਟਿਆ, ਫਿਰ ਬਾਹਰ ਚੱਕ ਲਿਆਏ, ਬਾਹਰ ਲਿਆ ਕੇ ਕੁੱਟਿਆ। ਔਰ ਇਹਦਾ ਹਾਰਟ ਵੀਹ ਪਰਸੈਂਟ ਕੰਮ ਕਰਦਾ, ਆਲਰੇਡੀ ਹਾਰਟ ਪੇਸ਼ੈਂਟ ਹੈ।
ਮਤਲਬ ਇੰਨੀ ਜ਼ਿਆਦਾ ਬਦਮਾਸ਼ੀ ਹੋ ਗਈ ਹੈ ਸ਼ਹਿਰ 'ਚ, ਜਿੰਨੇ ਜਿਹੜੇ ਸ਼ਰਾਰਤੀ ਤੱਤਵ ਹੈ ਉਹਨਾਂ ਨੂੰ ਪੁਲਿਸ ਦਾ ਖੌਫ ਖੌਫ ਨਹੀਂ ਹੈ ਕੋਈ, ਔਰ ਸ਼ਰੀਫ ਲੋਕ ਅਸੀਂ ਡਰਦੇ ਹਾਂ। ਐਸਾ ਟਾਈਮ ਆ ਗਿਆ ਪੰਜਾਬ 'ਚ ਹੁਣ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਕਰਦੇ ਹਾਂ ਜੀ ਸਜ਼ਾ ਮਿਲੇ ਇਹਨਾਂ ਨੂੰ, ਤਾਂ ਕਿ ਜਿਹੜਾ ਹੋਰ ਲੋਕ ਇਹੋ ਜਿਹੇ ਕ੍ਰਿਮੀਨਲ ਬੰਦੇ ਉਹਨਾਂ ਨੂੰ ਲੈਸਨ ਮਿਲੇ ਇਸ ਤੋਂ। ਜੇ ਇਸ ਤਰ੍ਹਾਂ ਹੀ ਇਹ ਲੋਕ ਇਸ ਤਰ੍ਹਾਂ ਸ਼ਰੀਫ ਬੰਦਿਆਂ 'ਤੇ ਆਕਰਮਣ ਕਰਨਗੇ ਤਾਂ ਕਿਵੇਂ ਅਸੀਂ ਲੋਕ ਗੁਜ਼ਾਰਾ ਕਰਾਂਗੇ ਪੰਜਾਬ 'ਚ ਰਹਿ ਕੇ, ਦੱਸੋ।
ਮਸਲਾ ਕੋਈ ਨਹੀਂ ਸੀਗਾ। ਵੀਹ ਪੱਚੀ ਬੰਦੇ ਅਣਪਛਾਤੇ ਦੁਕਾਨ 'ਚ ਇੱਕਦਮ ਹਮਲਾ ਕਰ ਦਿੰਦੇ ਆ ਕੇ। ਲੱ- ਜੋ ਉਹਨਾਂ ਦੇ ਹੱਥ ਵਿੱਚ ਆਇਆ, ਕੋਈ ਡੰਡਾ ਆਇਆ, ਕੋਈ ਸੋਟੀ ਆਈ, ਕੋਈ ਬੈਂਚ ਆਇਆ, ਚੱਕ ਚੱਕ ਕੇ ਮਾਰਿਆ। ਪਹਿਲਾਂ ਉਹਨੂੰ ਅੰਦਰੋਂ ਕੁੱਟਿਆ, ਫਿਰ ਬਾਹਰ ਘੜੀਸ ਕੇ ਲਿਆਏ, ਫਿਰ ਉਹਨਾਂ ਨੂੰ ਕੁੱਟਿਆ, ਉਹ ਬਾਹਰ ਲੈ ਕੁੱਟਿਆ ਉਹਨੂੰ। ਗੱਲ ਕੁਛ ਵੀ ਨਹੀਂ ਸੀਗੀ। ਬੁਰਾ ਹਾਲ ਆ ਜੀ ਸ਼ਹਿਰ ਦਾ। ਜਿਹੜੇ ਬਦਮਾਸ਼ ਆ ਖੁੱਲ੍ਹੇ ਫਿਰਦੇ ਆ ਤੇ ਲੋਕਾਂ ਨੂੰ ਧਮਕੀਆਂ ਦਿੰਦੇ ਫਿਰਦੇ ਆ, ਕੁੱਟਮਾਰ ਕਰਦੇ ਫਿਰਦੇ ਆ, ਕੋਈ ਨਕੇਲ ਨਹੀਂ ਪਾ ਰਿਹਾ ਗਾ। ਸਾਰੇ ਸ਼ਹਿਰ ਦਾ ਬੁਰਾ ਹਾਲ ਕੀਤਾ ਪਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਤੇ ਆ ਵੀ ਪ੍ਰਸ਼ਾਸਨ ਨੂੰ ਵੀ ਮੰਗ ਆ ਵੀ ਜਿਹੜੇ ਸ਼ਰੀਫ ਬੰਦੇ ਆ, ਕੰਮਕਾਜ ਵਾਲੇ ਬੰਦੇ ਆ, ਇਹਨਾਂ ਬੰਦੇ ਉਹ ਜਿਹੇ ਜਿਹੜੇ ਬੰਦੇ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹਨਾਂ ਤੇ ਜਿਹੜੇ ਜਿਹੜੇ ਬਦਮਾਸ਼ ਬੰਦੇ ਆ, ਗੁੰਡਾ ਅਨਸਰ ਆ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਅੰਦਰ ਕੀਤਾ ਜਾਵੇ।
ਹਾਂਜੀ, ਥੋੜ੍ਹਾ ਸਮਾਂ ਪਹਿਲਾਂ ਦੀ ਉਹ ਗੱਲ ਆ, ਪਤਾ ਲੱਗਿਆ ਸੀ ਕਿਸੇ ਦੇ ਮਾਰ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਬੰਦੇ ਨੇ ਤੇ ਉਹਦੇ ਤੇ ਜਿਹੜਾ ਹੈਗਾ ਸੀ ਜਿਹੜਾ ਮੌਕੇ ਤੇ ਪੁਲਿਸ ਗਈ ਸੀ ਤੇ ਉਹ ਸਾਰੇ ਜਿਹੜੇ ਦੋਸ਼ੀ ਉਹਨੂੰ ਲੱਭ ਰਹੇ ਆ। ਜਿੱਦਾਂ ਹੀ ਸਟੇਟਮੈਂਟ ਹੁੰਦੀ ਆ, ਸੱਟਾਂ ਵਗੈਰਾ ਵੀ ਲੱਗੀਆਂ ਬੰਦਿਆਂ ਦੇ, ਉਸ ਤੋਂ ਬਾਅਦ ਜਿਹੜੀ ਉਹ ਕਾਰਵਾਈ ਕਰਕੇ ਰੈਲੇਵੈਂਟ ਧਾਰਾ ਦੇ ਤਹਿਤ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।
ਕੋਈ ਪਤਾ ਲੱਗਿਆ ਸਰ ਵੀ ਕੀ ਮਸਲਾ, ਕੋਈ ਕਾਹਦੇ ਰਸਤੇ ਇਹ ਜਿਹੜਾ ਇਸ ਤਰੀਕੇ?
ਉੱਥੇ ਕੋਈ ਜੋ ਆਪਣੇ ਅਵਾਰਾ ਡੌਗ ਹੁੰਦੇ ਆ, ਉਹਨੂੰ ਕੋਈ ਦੁੱਧ ਵਗੈਰਾ ਪਾਉਂਦਾ ਸੀ ਬੰਦਾ। ਬਾਅਦ 'ਚ ਕਿਤੇ ਉਹ ਕਿਤੇ ਸਾਈਡ ਤੇ ਹੋ ਗਏ, ਉਹ ਉਹਨਾਂ ਨੂੰ ਸ਼ਾਇਦ ਲੱਗਿਆ ਵੀ ਕਿਤੇ ਇਹਨਾਂ ਨੇ ਕੀਤਾ ਜੀ। ਜਿਹੜੀ ਆ ਪ੍ਰਾਇਮਰੀ ਤਾਂ ਇਹੀ ਗੱਲਬਾਤ ਪਤਾ ਲੱਗੀ ਆ, ਬਾਕੀ ਡਿਟੇਲ ਦੇ ਵਿੱਚ ਹੁਣ ਅੱਗੇ ਪਤਾ ਲੱਗੂ ਤਫਤੀਸ਼ 'ਚ।